ਜੁੜੇ ਹੋ ਖਬਰਨਾਮੇ ਨਾਲ ਜਕਤਾਰ ਦਸਾਂ ਸਵਾਲ ਕਰਦਾ ਹਾਂ ਕਿ ਕਿਉਂ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਗੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਆ ਸਨੇਹ ਲਾਉਣੇ ਪਏ ਆ ਸੰਗਤਾਂ ਨੂੰ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਬਈ ਉੱਥੇ ਪਹੁੰਚਣ ਬਾਰੇ ਤੇ ਉੱਥੇ ਕੱਟ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ ਕੀ ਏਜੰਡਾ ਕੀ ਹੋਊਗਾ ਮਤਲਬ ਏਜੰਡਾ ਆਪਣੀ ਪਾਰਟੀ ਜਿਹੜੀ ਨਵੀਂ ਬਣ ਰਹੀ ਹੈ ਏਜੰਡਾ ਹੈ ਜੀ ਦਾ ਵਾਧ ਅਧਿਕਾਰਾਂ ਦੀ ਗੱਲ ਕਰਦੇ ਆਂ ਜੀ ਅਸੀਂ ਸੂਬੇ ਦੇ ਜਿਹੜੇ ਅਧਿਕਾਰ ਆਂ ਸੂਬੇ ਕੋਲ ਹੀ ਚਾਹੀਦੇ ਆਂ ਇਕੱਲੇ ਧਾਰਮਿਕ ਹੋ ਕੇ ਸਿਆਸੀ ਵੀ ਸਿਆਸੀ ਹੋਊਗੀ ਜੀ ਪਾਰਟੀਆਂ ਤਾਂ ਸਿਆਸੀ ਹੁੰਦੀਆਂ ਨਾਲ ਕਹਿੰਦਾ ਇਕੱਲੇ ਸ਼ਰੋਣ ਦੀ ਕਮੇਟੀ ਚੋਣਾ ਨਹੀਂ ਜੀ ਨਹੀਂ ਇਕੱਲੀਆਂ ਨਹੀਂ ਐਮਪੀ ਇਲੈਕਸ਼ਨ ਨੂੰ ਕਰੀਬ 6 ਮਹੀਨੇ ਹੋ ਗਏ ਜੀ ਹਾਂ ਜੀ ਹਲਕਾ ਫੀਡਪੁੱਟ ਲਈ ਆਪਾਂ ਮੰਨਤਾ ਕੀ ਕਿ 6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਇਆ ਫੰਡ ਆਉਂਦਾ ਮੈਂ 6 ਮਹੀਨੇ ਚ ਵੰਡਦਾ ਜੀ ਪਿੰਡਾਂ ਚ ਦੇਦਾ ਸਾਰਿਆਂ ਨੂੰ ਜੀ ਜਿਹੜੇ-ਜਿਹੜੇ ਆਈ ਗਏ ਕੋਈ ਐਵੇਂ ਕਮਾ ਮੈਂ ਤੁਹਾਨੂੰ ਈਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ ਜਿਹੜੇ ਆਈ ਗਏ ਉਹਨਾਂ ਨੂੰ ਦਈਗਾ ਅਸੀਂ ਅੱਗੇ ਇਹਨਾਂ ਦੀ ਪਾਰਟੀ ਬਣਾਉਗੇ ਵਿਜ਼ਨ ਕੀ ਲੱਗਣਾ ਹੈ ਵਿਜ਼ਨ ਤੁਹਾਨੂੰ ਕਹੀ ਜਾਂਦੇ ਆ ਜੀ ਵਾਅਦੇ ਅਧਿਕਾਰਾਂ ਦਾ ਪੰਜਾਬ ਨੂੰ ਜਿਹੜੇ ਅਧਿਕਾਰ ਹੈ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ। ਉਹ ਪਾਇਆ ਉਹ ਰਲ ਕੇ ਬਣਾ ਰਹੇ ਹੋ। ਹਾਂਜੀ। ਅੱਜ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਣਾ ਸੀ ਅਸलम ਜੀ ਉਹ ਨਹੀਂ ਆਏ ਕਿਉਂਕਿ ਉਹ ਲੱਗ ਰਗਾ ਆਹ ਹਲਕੇ। ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਈਆਂ ਨਾ ਕੱਠ ਵਾਸਤੇ ਫਿਰ ਜੇ ਸਾਰੀ ਅਸੀਂ ਇੱਕੇ ਥਾਂ ਤੇ ਤੁਰਪੇ। ਕਿਹਨੂੰ ਕਿਹਨੂੰ ਨਾਲ ਲੈ ਕੇ ਚੱਲੋਗੇ? ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ। ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋਗੇ ਬੀਬੀ ਖਾਲੜਾ ਹੋਗੇ ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ ਹੋਰ ਗਿਣਵੇਂ ਚਣੇ ਭਾਈ ਗਰਸੇਵਿਕ ਸਿੰਘ ਹੋਗੇ ਤੇ ਆਪਣਾ ਜੋਲ ਸਾਹਿਬ ਹੋਗੇ ਹੋਰ ਕਈ ਪਰਿਵਾਰ ਆਏ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਕਿਹਨੂੰ ਵਿੱਚ ਸ਼ਾਮਿਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ ਕਿਉਂਕਿ ਅਸੀਂ ਹਰੇਕ ਬੰਦਾ ਨਹੀਂ ਸ਼ਾਮਿਲ ਕਰਨਾ ਜਿਹਦਾ ਕਰਤਾਰ ਸਾਫ਼ ਹੈ ਜਿਹਦਾ ਅਕਸ ਸਾਫ਼ ਹੈ ਜੀ ਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਲਗ ਲੱਗੇ ਆ ਅਸੀਂ ਦਾਕ ਹੀ ਨਹੀਂ ਸ਼ਾਮਲ ਕਰਦੇ ਜੀ ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਕਿਸੇ ਨਾਲ ਸਵੈ ਰਵਾਈਤੀ ਬਾਈਂ ਹਾਂਜੀ ਅਸੀਂ ਸੋਚਿਆ ਜੀ ਸ਼ਰਮਣੀ ਕਾਲੀ ਦਲ ਆਨੰਦ ਪ੍ਰਸਾਦ ਪਾਰਟੀ ਦਾ ਨਾਮ ਹੈ ਆਨੰਦ ਦਾ ਫਿਕਸ ਹੋ ਗਈ ਹਾਂਜੀ ਹੋ ਗਈ ਜੀ ਹੋ ਗਈ ਸਾਹਿਬ ਜੀ ਬਾਦ ਦੇ ਅਧਿਕਾਰਾਂ ਤੋਂ ਮੀਨ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਦੇ ਪੰਜਾਬ ਤੋਂ ਜਿਵੇਂ ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ ਪੰਜਾਬ ਦਾ ਪਾਣੀ ਹੈ ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ ਚ ਜਾਂਦਾ ਸਾਨੂੰ ਕੋਈ ਮਾਲੀਆ ਨਹੀਂ ਮਿਲਦਾ ਕੋਈ ਪੈਸਾ ਨਹੀਂ ਮਿਲਦਾ ਠੀਕ ਹੈ ਜੀ ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ ਬਾਹਰ ਜਾ ਰਿਹਾ ਹੈ ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਹੈ ਜਾਂ ਨਹੀਂ ਪੈਂਦਾ ਪਹਿਲਾਂ ਸਾਨੂੰ ਤਾਂ ਪੂਰਾ ਪੈ ਜਾਵੇ ਜੇ ਸਾਨੂੰ ਪੂਰਾ ਪੈ ਗਿਆ ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਹਰ ਵੀ ਦੇ ਦਾਂਗੇ ਪਹਿਲਾਂ ਤਾਂ ਆਪਣੇ ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ ਤੁਹਾਡੇ ਘਰ ਚ ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ ਗਵਾਂਡੀਆਂ ਨੂੰ ਥੋੜੀ ਦਵੋਗੇ ਗਵਾਂਡੀਆਂ ਨੂੰ ਤਾਂ ਉਦੋਂ ਦਾਉਂਗੇ ਜਦੋਂ ਹਾਂ ਵੀ ਜ਼ਿਆਦਾ ਭਾਈ ਦੇ ਦੋ ਕੋਈ ਗੱਲ ਨਹੀਂ ਕੋਈ ਕਿਸੇ ਪਾਰਟੀ ਨਾਲ ਐਮਐਸਪੀ ਦਾ ਇਹ ਵੀ ਹੈ ਕਿ ਬਣੀ ਵੱਖਰੀ ਹੋ ਗਈ ਹਾਂਜੀ ਕਿਸੇ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕੋਈ ਸਮਝੌਤਾ ਨਹੀਂ ਜੀ ਬਾਕੀ ਜਿੱਦਾਂ ਆਪਣਾ ਇਹ ਹੋ ਗਏ ਕਿਸਾਨੀ ਵਾਲੇ ਮੁੱਦੇ ਹੋ ਗਏ ਕਿਸਾਨੀ ਵਾਲੇ ਮੁੱਦੇ ਵੀ ਐਮਐਸਪੀ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਉਹ ਵੀ ਅਸੀਂ ਨਾ ਲੈ ਕੇ ਚੱਲਾਂਗੇ ਜੀ ਸਾਹਿਬ ਇੱਕ ਨਾ 2 ਦਸੰਬਰ ਦੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੋਈ ਹੁਕਮਨਾਮਾ ਜਾਰੀ ਹੋਇਆ ਜੀ ਉਹ ਲਾਗੂ ਨਹੀਂ ਹੋਇਆ ਕੋਈ ਨਹੀਂ ਨਹੀਂ ਹੋਇਆ ਜੀ ਉਹ ਵੀ ਆਪਣੇ ਜਥੇਬੰਦੀ ਉਹਨਾਂ ਵਾਲੇ ਸੁਧਾਰ ਲੈ ਹਾਂ ਸੁਧਾਰ ਲੈਰ ਵਾਲੇ ਨਹੀਂ ਲਾਗੂ ਨਹੀਂ ਉਹ ਹੁਣ ਇਹ ਤਾਂ ਇਹ ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜਾ ਜਿਹਾ ਲਾਗੂ ਕਰਾਉਣ ਹਰਸਾ ਜੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ ਬਣੀਆਂ ਖਤਮ ਹੋ ਗਈਆਂ ਹਾਂਜੀ ਹਰ ਇੱਕ ਨੇ ਇੱਕ ਬੜੇ ਨਾਰੇ ਲਾਇਸੀ ਵੀ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ ਅਸੀਂ ਨਸ਼ਾ ਖਤਮ ਕਰਾਂਗੇ ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ ਹੈ ਦੇਖੋ ਜੀ ਜਿਹੜੀ ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ ਸਾਡੀ ਪਾਰਟੀ ਦੀ ਗੱਲ ਇਹ ਹੈ ਬਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਵੀ ਸਮਰਥਨ ਮਿਲੇਗਾ ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਚ ਬਣਾ ਰਹੇ ਹਾਂ ਸਮਝ ਕੇ ਗੱਲ ਸਾਡੇ ਨਾਲ ਸੰਗਤ ਚੱਲ ਰਹੀ ਹੈ ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ ਸਮਝ ਕੇ ਨਾ ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਣੇ ਫਿਰ ਲੋਕਾਂ 'ਚ ਜਾਣੇ ਆ ਜੀ ਸਾਨੂੰ ਸਮਰਥਨ ਦੋ ਸਾਨੂੰ ਸੰਗਤ ਨੇ ਪਹਿਲਾਂ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਚ ਬਣਾ ਰਹੇ ਹਾਂ ਸਰ ਜੀ ਸਮਾਨ ਜੀ ਨੇ ਵੀ ਪਹਿਲਾਂ ਪਾਰਟੀ ਬਣਾਈ ਹੈ ਉਹ ਸਿੱਖੀ ਸਿਧਾਂਤਾਂ 'ਤੇ ਚੱਲਦੇ ਪਏ ਕਿ ਉਹ ਸਿੱਖੀ ਸਿਧਾਂਤਾਂ 'ਤੇ ਜਲੋਗੇ ਆਉਨ ਨੂੰ ਨਾਲ ਨਹੀਂ ਜੀ ਅਸੀਂ ਸਾਡਾ ਐਸਾ ਕੋਈ ਨਹੀਂ ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ ਉਹ ਵੱਧ ਅਧਿਕਾਰਾਂ ਦਾ ਹੀ ਹੈ ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ ਡੱਲੇ ਵੀ ਆਪਣੇ ਕੰਨਾਂ ਨਿਸ਼ਾਨ ਦੇਖੋ ਜੀ ਉਹ ਤਾਂ ਜੋ ਹੋਊਗਾ ਉਹ ਤਾਂ ਬਾਤ ਦੀ ਗੱਲ ਹੈ ਸਿਸਟਰ ਦਾ ਕਰਾਉਣਾ ਹੈ ਮਹੀਨੇ ਤੋਂ ਉੱਪਰ ਹੋ ਗਿਆ ਮਾਨਵਾਦ ਹਾਂਜੀ ਸੈਂਟਰ ਸਰਕਾਰ ਵੱਲੋਂ ਕੋਈ ਵੀ ਇਹ ਪਹਿਲ ਨਹੀਂ ਕੀਤੀ ਜੀ ਇਹਦੇ ਬਾਰੇ ਤੁਸੀਂ ਕਿਵੇਂ ਬਹੁਤ ਮਾੜੀ ਗੱਲ ਹੈ ਜੀ ਸੈਂਟਰ ਸਰਕਾਰ ਦੀ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੋਲਦਾ ਫਿਰਦਾ ਰਹੇ ਤੇ ਬਈ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਆ ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਾਰਿਆਂ ਜਿੰਨੇ ਵੀ ਆਪਣੇ ਮੁੱਦੇ ਆ ਹੱਲ ਕਰਨੇ ਚਾਹੀਦੇ ਕੀ ਤੁਸੀਂ ਆਪਦੀ ਰੈਣੀ ਅਪੀਲ ਕਰੋਗੇ ਡੱਲੇਵਾਲ ਸਾਹਿਬ ਨੂੰ ਕਿਸੇ ਤਰ੍ਹਾਂ ਅਸੀਂ ਮੈਂ ਤਾਂ ਜਾ ਕੇ ਵੀ ਆਏ ਆ ਜੀ ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ ਬਾਕੀ ਬਾਅਦ ਚ ਹੀ ਗਏ ਆਂ ਦੂਜੀ ਵਾਰ ਕੀਜਰ ਦੇ ਕੇ ਆਈ ਆ ਆਪਣੀਆਂ ਹਾਂ ਹਾਂ ਆਪਣਾ ਐਮਪੀ ਸਾਹਿਬ ਸੱਦਾ ਦੁੱਤਾ ਤੁਸੀਂ ਹੋਰ ਜਥੇਬੰਦੀਆਂ ਨੂੰ ਅਸੀਂ ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ ਨਹੀਂ ਅਸੀਂ ਪਾਰਟੀ ਨਾਉਂਸ ਕਰਕੇ ਫੇਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾਣਾ ਹੈ ਪੂਰੇ ਪੰਜਾਬ ਦਾ ਇਕੱਠ ਹੋਊਗਾ ਜਾਂ ਥੱਲੇ ਫਰੀਦਕੋਟ ਦਾ ਨਹੀਂ ਜੀ ਪੂਰੇ ਪੰਜਾਬ ਦਾ ਬਾਹਰੋਂ ਵੀ ਆ ਜਾਣ ਚਾਹੇ ਬਾਹਰੋਂ ਸੂਬਿਆਂ ਤੋਂ ਵੀ ਆ ਜਾਣ ਅਮਰੀਕਾ ਕੈਨੇਡਾ ਤੋਂ ਆ ਜਾਣ ਜਦੋਂ ਸੰਗਤ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਕਹੀਆਂ ਨਾ ਜੀ ਪਾਰਟੀ ਕਿਉਂ ਕਾਮਯਾਬ ਹੁੰਦੀ ਹੈ ਜਨ ਸਮਰਥਨ ਚਾਹੀਦਾ ਹੈ ਸੰਗਤ ਦਾ ਸਮਰਥਨ ਚਾਹੀਦਾ ਹੈ ਸਾਡੇ ਕੋਲੇ ਪਹਿਲਾ ਸਮਰਥਨ ਹੈ ਅਸੀਂ ਬਾਦਚ ਪਾਰਟੀ ਬਣਾ ਰਹੇ ਹਾਂ ਤਾਂ ਕਾਮਯਾਬਤਾ ਆਪੇ ਹੋਊ